ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆ ਤੁਹਾਡਾ ਆਪਣਾ ਰਾਏ ਸਾਹਿਬ ਜਨਸ਼ਕਤੀ ਨਿਊਜ਼ ਤੋਂ। ਆਪਾਂ ਤੁਹਾਨੂੰ ਇਸ ਟਾਈਮ ਇੱਥੇ ਪੋਨੇ ਕੋਠੇ ਰੋਡ ਦੀਆਂ ਕੁਝ ਤਸਵੀਰਾਂ ਦਿਖਾ ਰਹੇ ਹਾਂ, ਜੋ ਕਿ ਸੜਕ ਬਹੁਤ ਹੀ ਟੁੱਟ ਚੁੱਕੀ ਆ। ਅੱਜ ਇੱਥੋਂ ਦੇ ਲੋਕਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਵਾ ਇਹਨਾਂ ਦਾ।
ਮੈਂ ਬਲਵਿੰਦਰ ਸਿੰਘ ਕੋਠੇ ਪੋਨਾ, ਜ਼ਿਲ੍ਹਾ ਸਕੱਤਰ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਇੱਥੋਂ ਦੀ ਲੰਘ ਰਹੇ ਸੀ, ਸਾਰਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਜੋ ਪੰਜਾਬ ਦੇ ਵਿੱਚ ਬਦਲਾਅ ਦੇ ਤੌਰ ਤੇ ਸੜਕਾਂ ਦਾ ਹਾਲਾਤ ਮਾੜੇ ਹੋਏ ਆ, ਜਿਨ੍ਹਾਂ ਚੋਂ ਅੱਡਾ ਰਾਏਪੁਰ ਤੋਂ ਕੋਠੇ ਪੋਨਾ ਸੜਕ ਜਾ ਰਹੀ ਆ, ਉਹਦੇ ਹਾਲਾਤ ਅੱਜ ਅਸੀਂ ਇਸ ਚੈਨਲ ਦੇ ਰਾਹੀਂ ਸਾਰੀ ਪਬਲਿਕ ਨੂੰ ਦਿਖਾਉਣਾ ਚਾਹੁੰਦੇ ਆ। ਲੱਖਾਂ ਕਰੋੜਾਂ ਦਾ ਬਜਟ ਆਇਆ ਪਿਆ ਕਮੇਟੀ ਕੋਲੇ, ਇਹਨਾਂ ਦੀ ਆਪ ਹੀ ਕਾਟੋ ਲੜਾਈ ਨਹੀਂ ਮੁੱਕਦੀ। ਰੋਜ਼ ਉੱਥੇ ਮੀਟਿੰਗਾਂ ਕਰਦੇ ਆ, ਥੱਪੜੋ ਥੱਪੜੀ ਹੁੰਦੇ ਆ, ਪਰ ਇਹਨਾਂ ਦੇ ਲੋਕਾਂ ਦੇ ਜ਼ਿੰਦਗੀ ਵੱਲ ਕੋਈ ਧਿਆਨ ਨਹੀਂ ਹੈ। ਆਹ ਸੜਕਾਂ ਦਾ ਹਾਲ ਇਹੋ ਜਿਹਾ, ਕੋਠੇ ਪੋਨਾ ਰੋਡ ਪੂਰਾ ਟੁੱਟਿਆ ਹੋਇਆ ਤੇ ਇੱਥੋਂ ਦੇ ਬੱਚੇ ਜਿਹੜੇ ਸਕੂਲਾਂ ਦੇ ਬੱਚੇ ਲੰਘਦੇ ਆ, ਉਹ ਗੱਡੀਆਂ ਵੀ ਕਈ ਵਾਰ ਖਰਾਬ ਹੋ ਜਾਂਦੀਆਂ, ਲੇਟ ਹੋ ਜਾਂਦੇ ਆ, ਬੱਚੇ ਵੀ ਖੱਜਲ ਖਰਾਬ ਹੁੰਦੇ ਆ ਤੇ ਆਮ ਸਾਰੀ ਪਬਲਿਕ ਵੀ ਬਹੁਤ ਖੱਜਲ ਖਰਾਬ ਹੁੰਦੀ ਆ। ਅਸੀਂ ਇਹ ਚੈਨਲ ਰਾਹੀਂ ਇਸ ਕਮੇਟੀ ਨੂੰ ਲਾਹਣਤਾਂ ਪਾਉਂਦੇ ਹੋਏ ਨਾਲ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇੱਧਰ ਨੂੰ ਧਿਆਨ ਦੇਣ ਤਾਂ ਕਿ ਕੋਠੇ ਪੋਨਾ ਰੋਡ ਇਹ ਸਾਰੀ ਤਲਾਅ ਦੇ ਕੋਲੇ ਜਿਹੜੀ ਪਾਰਕ ਬਣੀ ਆ, ਉਹ ਸੜਕ ਬਣਾਈ ਜਾਵੇ। ਧੰਨਵਾਦ।
ਪ੍ਰਧਾਨ ਜੀ, ਤੁਸੀਂ ਕਹੋ।
ਇਹ ਕੁਛ ਨਹੀਂ ਸੋਚਦੇ ਕਮੇਟੀ ਵਾਲੇ, ਕੁਛ ਨਹੀਂ ਸੁਣਾਈ ਕਰਦੇ। ਆਹ ਦੇਖੋ, ਲਾਗੇ ਮੰਦਿਰ ਦੇ ਵਿੱਚ ਕੂੜੇ ਦਾ ਢੇਰ ਲੱਗਿਆ ਹੋਇਆ ਨਾਲ, ਇਹ ਨਹੀਂ ਦੇਖਦੇ ਕਿ ਮੰਦਿਰ ਦੀ ਸਫਾਈ ਚਾਹੀਦੀ ਹੈ। ਕੋਲ ਸਾਹਮਣੇ ਵਿਸ਼ਵਕਰਮਾ ਵਾ, ਸ਼ਨੀ ਮੰਦਿਰ ਹੈ, ਇਹਨਾਂ ਨੇ ਇੱਥੋਂ ਇੱਟਾਂ ਪੱਟ ਕੇ ਵੀ ਲੈ ਗਏ ਆ। ਇਹਨਾਂ ਨੂੰ ਥੋੜ੍ਹੇ ਬਹੁਤਾ ਸੋਚਣਾ ਚਾਹੀਦਾ, ਮੰਦਿਰ ਦੀਆਂ ਇੱਟਾਂ ਕਾਹਤੋਂ ਅਸੀਂ ਪੱਟੀਏ ਵੀ ਜਦ ਅਸੀਂ ਪਰਸਨਲ ਆਪਦੀਆਂ ਲਾਈਆਂ ਹੋਈਆਂ ਆ, ਕੰਧਾਂ ਢਾਈਆਂ ਹੋਈਆਂ ਕਮੇਟੀ ਦੇ, ਜਿਹੜੀ ਇਹਨਾਂ ਨੇ ਆਪਦਾ ਬਣਾਇਆ ਉਹ ਵੀ ਨਹੀਂ ਇਹ ਬਣਾ ਸਕਦੇ ਆ। ਆਪਦੀ ਤੇ ਬਣਾ ਲਓ ਤੁਸੀਂ। ਦੇਖੋ, ਕੂੜੇ ਦਾ ਢੇਰ ਆ ਇੱਥੇ, ਇੰਨੇ ਸੜਕ ਤੇ ਲੋਕੀ ਡਿੱਗਦੇ ਆ, ਮਿੱਟੀ ਪੈਣ ਵਾਲੀ ਆ, ਨੀਵਾਂ ਹੋਇਆ ਪਿਆ, ਜਿਹੜੇ ਬੱਚੇ ਸਕੂਲ ਦੇ ਲੰਘਦੇ ਆ ਸਾਈਕਲਾਂ ਸਕੂਟਰਾਂ ਤੇ ਉਹ ਡਿੱਗਦੇ ਨੇ। ਇਹ ਕਮੇਟੀ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ, ਨਾ ਕੋਈ ਸਾਡਾ ਪ੍ਰਧਾਨ ਸੁਣਦਾ, ਨਾ ਕੋਈ ਐਮਸੀ ਸੁਣਦਾ। ਇਹਨਾਂ ਨੂੰ ਬੇਨਤੀ ਹੈ ਕਿ ਸਾਡੇ ਸਰਕਾਰ ਧਿਆਨ ਦੇਵੇ ਇੱਧਰ। ਉਹ ਨਸ਼ੇ ਦਾ
ਬਸ।
ਨਹੀਂ ਨਹੀਂ, ਕਹਿੰਦੇ ਆਪਾਂ।